ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਬਰੋਕਲੀ ਤੇ ਖੁੰਬਾਂ ਦੀ ਸਬਜ਼ੀ। ਤੇ ਚਲੋ ਸ਼ੁਰੂ ਕਰਨੇ ਆ ਰੈਸਪੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ subscribe ਕਰ ਲਿਓ। ਸਭ ਤੋਂ ਪਹਿਲਾਂ ਅਸੀਂ ਬਰੋਕਲੀ ਤੇ ਖੁੰਬਾਂ ਨੂੰ ਕੱਟ ਲਵਾਂਗੇ। ਕੱਟ ਕੇ ਤੇ ਫਿਰ ਇਸ ਦੀ ਅਸੀਂ ਸਬਜ਼ੀ ਬਣਾਵਾਂਗੇ। ਤੁਸੀਂ ਇਸ ਨੂੰ ਆਪਣੇ ਤਰੀਕੇ ਨਾਲ ਕੱਟ ਸਕਦੇ ਹੋ ਤੇ ਇਹ ਸਬਜ਼ੀ ਇੰਨੀ ਸਵਾਦ ਬਣਦੀ ਹੈ, ਤੁਸੀਂ ਇੱਕ ਵਾਰੀ ਬਣਾ ਕੇ ਖਾਓਗੇ ਤੇ ਬਾਰ-ਬਾਰ ਬਣਾ ਕੇ ਖਾਓਗੇ। ਤੇ ਖੁੰਬਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਇਹਨੂੰ ਗਰਮ ਪਾਣੀ ਦੇ ਵਿੱਚ ਉਬਾਲ ਲੈਂਦੇ ਹਾਂ। ਉਬਾਲ ਕੇ ਫਿਰ ਅਸੀਂ ਇਸ ਦੀ ਸਬਜ਼ੀ ਬਣਾਵਾਂਗੇ। ਗਰਮ ਪਾਣੀ ਵਿੱਚ ਉਬਾਲ ਕੇ ਜਦੋਂ ਅਸੀਂ ਕੋਈ ਸਬਜ਼ੀ ਬਣਾਉਂਦੇ ਹਾਂ, ਇੱਕ ਤਾਂ ਸਬਜ਼ੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ, ਦੂਜਾ ਇਹਦੇ ਵਿੱਚੋਂ ਸਾਰੀ ਗੰਦਗੀ ਨਿਕਲ ਜਾਂਦੀ ਹੈ। ਅਤੇ ਮੈਂ ਕੋਈ ਵੀ ਜਦੋਂ ਸਬਜ਼ੀ ਬਣਾਉਂਦੀ ਹਾਂ, ਗੋਭੀ ਦੀ, ਬਰੋਕਲੀ ਜਾਂ ਖੁੰਬਾਂ, ਇਹਨਾਂ ਨੂੰ ਪਹਿਲਾਂ ਉਬਾਲ ਕੇ ਫੇਰ ਹੀ ਮੈਂ ਬਣਾਉਂਦੀ ਹਾਂ। ਤਾਂ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਨਮਕ ਅਤੇ ਨਾਲ ਹੀ ਪਾ ਦਾਂਗੇ ਅੱਧਾ ਚਮਚ ਹਲਦੀ। ਅਤੇ ਸਬਜ਼ੀ ਨੂੰ ਬਣਾਉਣ ਲਈ ਮੈਂ ਲਿਆ ਇੱਕ ਪਿਆਜ਼, ਇੱਕ ਲਸਣ ਦੀ ਗੰਢੀ, ਇੱਕ ਅਦਰਕ ਦੀ ਗੰਢੀ, ਦੋ ਲਾਲ ਟਮਾਟਰ, ਤਿੰਨ ਹਰੀਆਂ ਮਿਰਚਾਂ। ਇਹਨਾਂ ਸਾਰੀਆਂ ਨੂੰ ਅਸੀਂ ਕੱਟ ਲੈਂਦੇ ਹਾਂ। ਤੁਸੀਂ ਇਹਨਾਂ ਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ ਅਤੇ ਮੈਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਆ। ਅਤੇ ਟਮਾਟਰਾਂ ਨੂੰ ਅਸੀਂ ਬਾਅਦ ਵਿੱਚ ਕੱਟਾਂਗੇ। ਇੱਧਰ ਸਾਡੀ ਸਬਜ਼ੀ ਉਬਾਲੀ ਗਈ ਹੈ ਤੇ ਇਹਨੂੰ ਆਪਾਂ ਇੱਕ ਪਲੇਟ ਵਿੱਚ ਬਾਹਰ ਕੱਢ ਲੈਂਦੇ ਹਾਂ। ਇਸ ਤਰ੍ਹਾਂ ਇੱਕ ਤਾਂ ਸਬਜ਼ੀ ਬਹੁਤ ਜਲਦੀ ਬਣ ਜਾਏਗੀ ਅਤੇ ਇੱਕ ਸਬਜ਼ੀ ਦੀ ਸਫਾਈ ਪੂਰੀ ਤਰ੍ਹਾਂ ਹੋ ਜਾਂਦੀ ਹੈ। ਸਾਰੀ ਸਬਜ਼ੀ ਨੂੰ ਅਸੀਂ ਪਤੀਲੇ ਵਿੱਚੋਂ ਕੱਢ ਲਿਆ ਅਤੇ ਹੁਣ ਅਸੀਂ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ। ਮੈਂ ਗੈਸ ਉੱਪਰ ਪੈਨ ਨੂੰ ਰੱਖਤਾ ਅਤੇ ਇਹਦੇ 'ਚ ਸਰ੍ਹੋਂ ਦਾ ਪਾਇਆ ਤੇਲ, ਇੱਕ ਚਮਚ ਪਾਇਆ ਮੈਂ ਜੀਰਾ। ਤੁਸੀਂ ਸਬਜ਼ੀ ਬਣਾਉਣ ਲਈ ਕੋਈ ਵੀ ਤੇਲ ਵਰਤ ਸਕਦੇ ਹੋ ਜਿਹੜਾ ਤੁਸੀਂ ਖਾਣਾ ਪਸੰਦ ਕਰਦੇ ਹੋ। ਅਤੇ ਦੋ ਤਿੰਨ ਪਾਈਆਂ ਲਾਲ ਮਿਰਚਾਂ ਸਾਬਤ। ਇਹਦੇ 'ਚ ਪਾ ਦਾਂਗੇ ਅਸੀਂ ਕੱਟਿਆ ਹੋਇਆ ਲਸਣ, ਅਦਰਕ, ਪਿਆਜ਼। ਇਹਨਾਂ ਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਪਿਆਜ਼ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਯਾਨੀ ਕਿ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਅਤੇ ਜਦੋਂ ਸਾਡਾ ਪਿਆਜ਼ ਭੁੱਜ ਜਾਏਗਾ ਤਾਂ ਫਿਰ ਇਹਦੇ 'ਚ ਪਾਵਾਂਗੇ ਸਾਰੇ ਮਸਾਲੇ। ਅਤੇ ਹੁਣ ਪਾ ਦਿੰਦੇ ਆਪਾਂ ਕੱਟਿਆ ਹੋਇਆ ਲਾਲ ਟਮਾਟਰ। ਲਾਲ ਟਮਾਟਰ ਪਾ ਕੇ ਅਤੇ ਹੁਣ ਇਹਦੇ 'ਚ ਪਾਵਾਂਗੇ ਅੱਧੀ ਚਮਚ ਦੇਗੀ ਮਿਰਚ, ਨਾਲ ਹੀ ਪਾ ਦਾਂਗੇ ਅੱਧਾ ਚਮਚ ਹਲਦੀ, ਨਮਕ। ਇਹਨਾਂ ਸਾਰਿਆਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਅਤੇ ਤੇਲ ਵਿੱਚ ਭੁੰਨ ਲੈਂਦੇ ਹਾਂ। ਹੁਣ ਪਾ ਦਾਂਗੇ ਅਸੀਂ ਉਬਾਲੀ ਹੋਈ ਸਬਜ਼ੀ। ਉਬਾਲੀ ਹੋਈ ਸਬਜ਼ੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਕੇ ਇਹਨੂੰ ਅਸੀਂ ਸਿਮ ਗੈਸ 'ਤੇ ਪੰਜ ਮਿੰਟ ਢੱਕ ਕੇ ਪਕਾ ਲੈਣਾ ਆ। ਜਦੋਂ ਸਾਡੀ ਸਬਜ਼ੀ ਪੱਕ ਜਾਏਗੀ, ਫਿਰ ਆਪਾਂ ਚੈੱਕ ਕਰਾਂਗੇ। ਅਤੇ ਸਬਜ਼ੀ ਸਾਡੀ ਪੱਕ ਗਈ ਆ। ਹੁਣ ਉੱਪਰੋਂ ਦੀ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਨਾਲ ਹੀ ਪਾ ਦਾਂਗੇ ਅੱਧਾ ਚਮਚ ਗਰਮ ਮਸਾਲਾ।
ਇੱਕ ਚਮਚ ਪਾਵਾਂਗੇ ਤਾਜ਼ੀ ਮਲਾਈ। ਜਦੋਂ ਤੁਸੀਂ ਇਹ ਸਬਜ਼ੀ ਬਣਾਉਣੀ ਹੈ ਤਾਂ ਇਹਦੇ 'ਚ ਇਹ ਮਲਾਈ ਜ਼ਰੂਰ ਪਾਇਓ, ਉਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵੱਧ ਜਾਂਦਾ ਅਤੇ ਸਬਜ਼ੀ ਵੀ ਖਾਣ ਵਿੱਚ ਬਹੁਤ ਸਵਾਦ ਲੱਗਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤਾਂ ਦੇਖੋ, ਸਬਜ਼ੀ ਸਾਡੀ ਬਣ ਗਈ ਹੈ ਅਤੇ ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਤੁਸੀਂ ਇਹਨਾਂ ਨੂੰ ਪਰੌਂਠੇ ਜਾਂ ਫੁਲਕੇ ਨਾਲ ਖਾ ਸਕਦੇ ਹੋ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਅਤੇ ਟਰਾਈ ਕਰਕੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਅਤੇ ਜਿਹੜਾ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ subscribe ਕਰ ਲਿਓ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਮਿਲ ਸਕੇ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। Bye bye.